ਅੱਛਾ ਜੀ, ਆ ਤੁਸੀਂ ਪਾਣੀ 'ਚ ਕਾਹਦੇ ਬੈਠੇ ਆ?
ਪਾਣੀ 'ਚ ਬੈਠੇ, ਪਾਣੀ ਨਿਕਲਦਾ ਨਹੀਂ ਕਿਸੇ ਬੰਨੇ। ਪਾਣੀ ਆ, ਪਿੰਡ ਵੀ ਔਖਾ ਆ, ਅਸੀਂ ਵੀ ਔਖੇ ਆ, ਬਿਮਾਰ ਹੋ ਗਿਆ ਸਾਰਾ।
ਤੇ ਬਸ ਬਾਕੀ ਵਿੱਚ ਵਿਚਾਲੇ ਕਹਿੰਦਾ 7 ਲੱਖ ਰੁਪਈਆ ਮੈਂ ਛੱਪੜ ਤੇ ਲਾਤਾ, ਸਾਨੂੰ ਨਹੀਂ ਦੀਦਾ ਵੀ ਇੱਥੇ 7 ਰੁਪਈਏ ਵੀ ਲਾਇਓ ਆ। ਸਰਪੰਚ ਨੂੰ ਫੋਨ ਕੀਤਾ, ਫਲਾਨੇ ਬੰਦੇ ਨੂੰ ਕਹੋ, ਉਸ ਬੰਦੇ ਨੂੰ ਕਹੋ, ਉਸ ਬੰਦੇ ਨੂੰ ਕਹੋ। ਤੂੰ ਪਿੰਡ ਦਾ ਮੁਖੀ ਆ, ਤੈਨੂੰ ਕਹੀ ਸੀ ਇਹ ਗੱਲ? ਪਿਆ ਹੀ ਆ। ਮੈਂ ਕਿਹਾ ਸੀ ਮੈਂ ਸਮਾਨ ਸਟਾਉਣਾ, ਪਾਣੀ ਕਢਾ, ਤਾਂ ਮੈਨੂੰ ਮੋਹਰੇ ਕਹਿੰਦਾ ਤੂੰ ਕਿਹੜੀ ਬੋਲਦੀ ਆ?
ਅੱਛਾ ਜੀ।
ਇਹ ਬੋਲਬਾਣੀ ਆ ਉਸ ਸਰਪੰਚ ਦੀ।
ਇਹ ਸਰ ਕੋਈ ਸ਼ਰਾਰਤੀ ਪਿੰਡ ਦੇ ਬੰਦਿਆਂ ਨੇ JCB ਮੰਗਾ ਕੇ ਮੋਹਰਲੇ ਬੰਨੇ ਬੰਨ੍ਹ ਲਵਾਇਆ। ਹੋ ਜਾਂਦਾ।
ਤੁਸੀਂ ਫਿਰ ਆਪਣੇ ਵੱਲੋਂ ਪੰਚਾਇਤ ਦੇ ਤੌਰ ਤੇ ਉਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਈ?
ਕਾਨੂੰਨੀ ਕਾਰਵਾਈ ਅਸੀਂ ਤਾਂ ਉਹਨਾਂ ਨੂੰ ਕਿਹਾ ਵੀ ਇਹ ਕੰਮ ਗਲਤ ਹੋਇਆ ਸੀਗਾ।
ਕਿਹੜੇ ਬੰਦੇ ਸੀਗੇ?
ਮੈਂ ਨਾਂ ਨਹੀਂ ਲੈਣਾ, ਲੋਕਾਂ ਨੂੰ ਸਾਰਿਆਂ ਨੂੰ ਹੀ ਪਤਾ ਆ।
ਅੱਜ ਖੜੇ ਆ ਪਿੰਡ talwandi araiyan, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪੈਂਦਾ, ਜਿਹੜਾ ਸ਼ਾਮ ਚਾਸੀ ਨਜ਼ਦੀਕ ਪੈਂਦਾ ਡਾਕਖਾਨਾ ਇਹਨਾਂ ਨੂੰ। ਤੇ ਇਹਦੇ ਵਿੱਚ ਜਿਹੜਾ ਇੱਥੇ ਆਏ ਆ, ਇਹਨਾਂ ਨੂੰ ਪ੍ਰੋਬਲਮ ਜਿਹੜੀ ਪਾਣੀ ਦੀ ਆ। ਛੱਪੜ ਦਾ ਜਿਹੜਾ ਪਾਣੀ ਆ ਉਹ ਸੜਕਾਂ ਤੇ ਆਇਆ ਹੋਇਆ ਆ ਤੇ ਸੜਕਾਂ ਜਿਹੜੀਆਂ ਆ ਉਹ ਛੱਪੜ ਦਾ ਰੂਪ ਧਾਰਨ ਕਰ ਚੁੱਕੀਆਂ ਆ। ਪਰ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਬਾਰ-ਬਾਰ ਸਰਪੰਚ ਨੂੰ ਕਹਿੰਦੇ ਆ, ਕਈ ਸਾਲ ਹੋ ਗਏ ਇੱਦਾਂ ਹੀ ਜਿਹੜਾ ਆ ਸੜਕਾਂ ਤੇ ਪਾਣੀ ਖੜਾ ਰਹਿੰਦਾ ਆ, ਬਿਮਾਰੀਆਂ ਫੈਲਦੀਆਂ ਆ, ਪਰ ਕੋਈ ਵੀ ਇਹਨਾਂ ਦੇ ਸਾਰ ਨਹੀਂ ਲੈ ਰਿਹਾ। ਤੇ ਆਪਾਂ ਗੱਲ ਕਰਦੇ ਹਾਂ ਇਸ ਪਿੰਡ ਦੇ ਲੋਕਾਂ ਨਾਲ। ਹਾਂਜੀ ਮਾਤਾ ਜੀ, ਕੀ ਨਾਂ ਹੈ ਤੁਹਾਡਾ?
ਵਿੱਦਿਆ ਪ੍ਰਕਾਸ਼।
ਹਾਂਜੀ?
ਵਿੱਦਿਆ ਪ੍ਰਕਾਸ਼।
ਹਾਂਜੀ, ਇਹ ਜਿਹੜਾ ਪਾਣੀ ਆ ਇਹ ਕਿੱਥੋਂ ਆਇਆ, ਕਿੱਦਾਂ ਮਤਲਬ ਖੜਾ ਆ?
ਇਹ ਪੁੱਤ ਗਲੀਆਂ ਦਾ ਪਾਣੀ ਜ਼ਿਆਦਾ ਆ ਗਿਆ ਆ, ਛੱਪੜ ਇੱਧਰ ਨੂੰ ਹੋ ਗਿਆ।
ਅੱਛਾ ਜੀ।
ਤੇ ਬਹੁਤ ਇੱਦਾਂ ਹੀ ਰਹਿੰਦਾ, ਹਰ ਵੇਲੇ ਗੰਦ ਪਿਆ ਰਹਿੰਦਾ, ਰਿਸ਼ਤੇਦਾਰ ਆਉਂਦੇ ਆ, ਬੜੀ ਪਰੇਸ਼ਾਨੀ ਹੁੰਦੀ ਆ। ਕਿੱਥੇ ਉਹ ਖੜੇ ਹੋਣ ਤੇ ਕਿੱਥੇ ਗੱਡੀਆਂ ਖੜੀਆਂ ਕਰਨ।
ਤੇ ਲੰਘ ਹੋ ਜਾਂਦਾ ਆ ਅੱਧਾ?
ਲੰਘ ਨਹੀਂ ਹੁੰਦਾ।
ਮੋਟਰਸਾਈਕਲ ਲੰਘ ਵੀ ਨਹੀਂ ਹੁੰਦਾ?
ਨਹੀਂ ਲੰਘ ਹੁੰਦਾ।
ਔਖਾ ਹੀ ਆ।
ਔਖਾ ਆ, ਹਾਂਜੀ।
ਤੇ ਤੁਸੀਂ ਭਾਜੀ?
ਹਾਂਜੀ।
ਕੀ ਜਿਹੜਾ ਪਾਣੀ ਕਾਹਦਾ ਇਹ ਖੜਾ ਇੱਥੇ? ਕਦੋਂ ਦਾ?
ਇੱਥੇ ਜੀ ਆਪਣੇ ਛੱਪੜ ਭਰ ਗਿਆ ਆ ਤੇ ਇਹ ਪਾਣੀ 24 ਘੰਟੇ ਖੜਾ ਰਹਿੰਦਾ ਆ। ਆਉਣ ਵਾਲੇ ਰਾਹੀਆਂ ਨੂੰ ਵੀ ਤੰਗੀ ਹੁੰਦੀ ਆ, ਸਕੂਲ ਦੇ ਨਿਆਣਿਆਂ ਨੂੰ ਵੀ ਤੰਗੀ ਹੁੰਦੀ ਆ, ਤੇ ਇਸ ਕਰਕੇ ਮਸਲਾ ਹੱਲ ਹੋਣਾ ਚਾਹੀਦਾ ਗੌਰਮੈਂਟ, ਇਹ ਆਪਣੀ ਮੰਗ ਆ ਜੀ।
ਕੀ ਨਾਮ ਕੀ ਤੁਹਾਡਾ?
ਬਲਬੀਰ ਕੁਮਾਰ ਜੀ।
ਤੁਹਾਡਾ ਘਰ ਇੱਥੇ ਨਾਲ ਹੀ ਆ?
ਨਾਲ ਹੀ ਘਰ ਆ ਜੀ, ਦੇਖੋ ਗਲੀ ਭਰੀ ਪਈ ਆ ਜੀ।
ਅੱਛਾ, ਤੁਹਾਨੂੰ ਲੰਘਣਾ ਵੀ ਔਖਾ ਆ?
ਹਾਂ ਜੀ, ਲੰਘਣਾ ਸਾਰੇ ਨਿਆਣਿਆਂ ਨੂੰ ਔਖਾ ਜੀ, ਸਾਰੇ ਨੂੰ, ਕੋਈ ਆਏ ਗਏ ਨੂੰ ਵੀ ਲੰਘਣਾ ਬਹੁਤ ਔਖਾ ਜੀ।
ਅੱਛਾ।
ਹਾਂਜੀ, ਤੇ ਇਸ ਕਰਕੇ ਇਹ ਜਿਹੜੀ ਗਲੀ ਆ, ਇਹਦਾ ਕੋਈ ਕੀਤਾ ਜਾਵੇ ਹਿਸਾਬ ਕਿਤਾਬ ਤਾਂ ਫੇਰ ਇਹ ਵਧੀਆ ਜੀ।
ਠੀਕ ਹੈ। ਹਾਂਜੀ ਭਾਜੀ, ਆਪਣਾ ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਮ ਮਲਕੀਤ ਸਿੰਘ ਆ।
ਅੱਛਾ ਜੀ।
ਤੇ ਬਹੁਤ ਲੰਬੇ ਸਮੇਂ ਤੋਂ ਆ ਭਾਜੀ ਇਹੀ ਹਾਲ ਆ ਇੱਥੇ ਗਲੀਆਂ ਦਾ। ਤੇ ਪਾਣੀ ਜਾਣੀ ਇਹ ਛੱਪੜ ਦਾ ਪਾਣੀ ਆ, ਜਾਣੀ ਉਧਰੋਂ ਉੱਚਾ ਕਰਤਾ ਆ, ਪਹਿਲੋਂ ਪਾਣੀ ਜਾਂਦਾ ਸੀ ਤੇ ਹੁਣ ਉੱਚਾ ਕਰਤਾ ਤੇ ਹੁਣ ਸਾਰਾ ਪਾਣੀ ਬੈਕ ਆ ਰਿਹਾ।
ਠੀਕ ਹੈ ਜੀ।
ਸਾਰੇ ਪਿੰਡ ਦਾ ਪਾਣੀ ਜਾਣੀ ਇੱਥੇ ਆ ਕੇ ਇਕੱਠਾ ਹੋ ਰਿਹਾ। ਇਹ ਲੰਮੇ ਸਮੇਂ ਤੋਂ ਇਦਾਂ ਹੀ ਆ। ਇੱਥੇ ਮੱਛਰ ਹੋਰ ਬਿਮਾਰੀਆਂ ਬਹੁਤ ਬਣਦੀਆਂ ਪਈਆਂ। ਇੱਥੇ ਨਾ ਇੱਕ ਬਜ਼ੁਰਗ ਸੌਂਦੇ ਆ, ਉਹਨਾਂ ਤੋਂ ਚੱਲ ਵੀ ਨਹੀਂ ਹੁੰਦਾ। ਆਹ ਮੰਜਾ ਉਹਨਾਂ ਦਾ ਹੀ ਆ। ਉਹ ਦੇਖ ਲਓ ਵੀ ਕਿੰਨਾ ਲੰਬਾ ਸਮਾਂ ਹੋ ਗਿਆ, ਇੱਥੇ ਮੱਛਰ ਦੇ ਵਿੱਚ ਹੀ ਸੌਂਦੇ ਆ, ਸੌਂਦੇ ਵੀ ਪਾਣੀ ਦੇ ਵਿੱਚ ਹੀ ਆ। ਹਾਂਜੀ ਹਾਂਜੀ ਹਾਂਜੀ। ਉਹ ਬਜ਼ੁਰਗ ਦਾ ਉਹ ਕਮਰਾ ਆ, ਪਰ ਗਰਮੀ ਕਰਕੇ ਉਹ ਇੱਥੇ ਸੌਂਦੇ ਆ। ਉਹ ਮਤਲਬ ਮੱਛਰ ਦੇ ਵਿੱਚ ਹੀ ਸੌਂਦੇ ਆ ਵਿਚਾਰੇ। ਤੇ ਆਹ ਮੇਨ ਰਾਹ ਆ ਜਾਣੀ ਪਿੰਡ ਦਾ, ਤੇ ਇੱਧਰ ਸਕੂਲ ਦੇ ਬੱਚੇ ਜਾਂਦੇ ਆ। ਹੁਣ ਤਾਂ ਚਲੋ ਛੁੱਟੀਆਂ ਆ ਕਰਕੇ ਬੱਚਿਆਂ ਨੂੰ ਗਾਂਹ ਸਕੂਲ ਵੀ ਲੱਗ ਪਾਣੇ ਆ। ਬੱਚਿਆਂ ਨੇ ਆਹ ਪਾਣੀ ਦੇ ਵਿੱਚ ਦੀ ਛੋਟੇ ਛੋਟੇ ਨੇ ਜਾਣਾ ਸਕੂਲ ਦਿਆਂ ਨੇ।
ਅੱਛਾ ਜੀ।
ਤੇ ਆਹ ਦੇਖ ਲਓ, ਬਾਕੀ ਤੁਹਾਡੇ ਸਾਹਮਣੇ ਹੀ ਆ, ਲੰਮੇ ਸਮੇਂ ਤੋਂ ਆਹੀ ਹਾਲ ਆ ਇੱਥੇ ਦਾ।
ਕਿੰਨਾ ਕੁ ਟਾਈਮ ਹੋ ਗਿਆ ਤਕਰੀਬਨ ਲੱਗਦਾ ਤੁਹਾਨੂੰ?
ਇਹ ਭਾਜੀ ਜਨਾ ਹਰੇਕ ਵਾਰੀ ਇਹੀ ਹਿਸਾਬ ਆ ਮੇਰੇ ਖਿਆਲ। ਪਹਿਲਾਂ ਪਾਣੀ ਪਹਿਲਾਂ ਤਾਂ ਨਹੀਂ ਕਦੀ ਖੜਾ ਹੋਇਆ ਆ, ਹੁਣ ਇੱਕ ਸਾਲ ਤੋਂ ਹੋ ਗਿਆ ਲਗਾਤਾਰ ਇਦਾਂ ਹੀ ਆ ਜੀ।
ਲਗਾਤਾਰ 2 ਮਹੀਨਿਆਂ ਤੋਂ ਪਾਣੀ ਖੜਾ।
ਤੁਸੀਂ ਕਹਿੰਦੇ ਕਿ ਉਧਰਲਾ ਪਾਸਾ ਉੱਚਾ ਕਰਾਤਾ।
ਹਾਂਜੀ ਹਾਂਜੀ।
ਹਾਂਜੀ।
4-5 ਸਾਲਾਂ ਤੋਂ ਖੜਾ ਹੀ ਆ ਪਾਣੀ ਇਹ।
ਅੱਛਾ, ਤੁਸੀਂ ਜਿੱਦਾਂ ਕਹਿੰਦੇ ਉਧਰਲਾ ਪਾਸਾ ਉੱਚਾ ਕਰਾਤਾ ਆ ਹਨਾ ਪੰਚਾਇਤ ਨੇ, ਤੇ ਇਧਰਲਾ ਪਾਸਾ ਕਾਹਤੇ ਨਹੀਂ ਉੱਚਾ ਕਰਾਇਆ?
ਹਾਂਜੀ। ਇਹ ਭਾਜੀ ਇੱਧਰਲਾ ਪਾਸਾ ਪਤਾ ਨਹੀਂ ਕਾਹਤੋਂ ਉੱਚਾ, ਪਹਿਲਾਂ ਪਾਣੀ ਉਧਰ ਨਿਕਲਦਾ ਸੀ, ਥੋੜਾ ਥੋੜਾ ਨਿਕਲਦਾ ਸੀ, ਪਾਣੀ ਰੁਕਦਾ ਨਹੀਂ ਸੀ। ਉਧਰ ਹੁਣ ਜਿੱਦਾਂ ਉਹਨਾਂ ਦੇ ਲੋਕਾਂ ਦੇ ਪਲਾਟ ਆ, ਉਸ ਹਿਸਾਬ ਨਾਲ ਉਹਨਾਂ ਨੇ ਉੱਚਾ ਕਰਤਾ, ਹੁਣ ਪਾਣੀ ਲੰਘਦਾ ਨਹੀਂ ਉਹ। ਤੇ ਉਧਰ ਸੀਵਰੇਜ ਵੀ ਪਾਏ ਆ, ਦੂਸਰੇ ਛੱਪੜ ਨੂੰ ਸੀਵਰੇਜ ਵੀ ਪਾਏ ਆ ਉਹਨਾਂ ਨੇ ਜੀ।
ਫਿਰ ਜੇ ਉਧਰ ਸੀਵਰੇਜ ਪਾਇਆ ਤੇ ਇੱਧਰ ਕੀ ਪ੍ਰੋਬਲਮ?
ਨਹੀਂ, ਇੱਥੋਂ ਮਤਲਬ ਆਹ ਪੈਪ ਪਾਇਆ ਸੀ ਪਹਿਲੋਂ, ਆ ਦੇਖ ਲਓ ਪੈਪ ਵੀ ਨਹੀਂ ਪਾਇਆ ਉਦੋਂ। ਇਹ ਆਪਣੇ ਵੱਲੋਂ ਤਾਂ ਸਰਪੰਚ ਨੇ ਪੈਪ ਪਾਇਆ ਤੇ ਪੈਪ ਵੀ ਗਾਂਹ ਨਿਕਲਿਆ ਆ, ਪਾਣੀ ਇਦਾਂ ਹੀ ਖੜਾ ਆ।
ਮਤਲਬ ਕੋਈ ਲੈਵਲ ਨਹੀਂ?
ਕੋਈ ਲੈਵਲ ਨਹੀਂ ਆ, ਬਸ ਇਦਾਂ ਹੀ ਆ।
ਛੱਪੜ ਦੀ ਸਫਾਈ ਹੋਣੀ ਚਾਹੀਦੀ ਸੀ, ਉਹ ਹੋਈ ਨਹੀਂ। ਛੱਪੜ ਦੀ ਸਫਾਈ ਨਹੀਂ ਕੀਤੀ। ਉਦਾਂ ਹੀ ਇੱਥੇ ਹੌਦੀ ਬਣਾ ਕੇ ਤਾਂ ਪੈਪ ਪਾਤਾ ਆ ਤੇ ਬਸ। ਬਾਕੀ ਵਿੱਚ ਵਿਚਾਲੇ ਕਹਿੰਦਾ 7 ਲੱਖ ਰੁਪਈਆ ਮੈਂ ਛੱਪੜ ਤੇ ਲਾਤਾ, ਸਾਨੂੰ ਨਹੀਂ ਦੀਦਾ ਵੀ ਇੱਥੇ 7 ਰੁਪਈਏ ਵੀ ਲਾਇਓ ਆ ਉਸ ਸਰਪੰਚ ਨੇ।
ਜੇ ਹਿਸਾਬ
ਜੇ ਸਰਪੰਚ ਨੂੰ ਫੋਨ ਕੀਤਾ, ਸਰਪੰਚ ਨੂੰ ਫੋਨ ਕੀਤਾ, ਫਲਾਨੇ ਬੰਦੇ ਨੂੰ ਕਹੋ, ਉਸ ਬੰਦੇ ਨੂੰ ਕਹੋ, ਉਸ ਬੰਦੇ ਨੂੰ ਕਹੋ, ਤੂੰ ਪਿੰਡ ਦਾ ਮੁਖੀ ਆ, ਤੈਨੂੰ ਕਹੀ ਸੀ ਇਹ ਗੱਲ? ਤਾਂ ਮੋਰੇ ਜਨਾਨੀਆਂ ਨਾਲ ਔਖਾ ਬੋਲਦਾ ਆ ਇਹ ਸਰਪੰਚ। ਤੇ ਉਦੋਂ ਦਾ ਇੱਧਰ ਦੀ ਲੰਘਿਆ ਨਹੀਂ, 2 ਮਹੀਨੇ ਹੋ ਗਏ ਆ।
ਅੱਛਾ, ਆਪ ਰਾਹ ਹੀ
ਆਪ ਲੰਘਿਆ ਨਹੀਂ।
ਠੀਕ ਹੈ ਜੀ।
ਉਹਨਾਂ ਨੂੰ ਉੱਧਰ ਦੀ ਰਾਹ ਲੱਗਦੇ ਆ, ਸੁੱਕੇ ਸੁੱਕੇ ਲੰਘ।
ਆਪ ਸੁੱਕੇ ਸੁੱਕੇ ਆਉਂਦੇ ਜਾਂਦੇ ਖੇਤਾਂ ਦੇ ਵਿੱਚ ਦੀ। ਜਿੱਦਣ ਇੱਥੋਂ ਗਲੀ ਸਾਫ਼ ਸੀ, ਸਵੇਰੇ 7 ਵਜੇ ਸਕੂਟਰ ਤੇ ਲੰਘਦਾ ਸੀ।
ਤੁਹਾਡਾ ਵੀ ਘਰ ਇੱਥੇ ਲਾਗੇ ਹੀ ਆ?
ਮੇਰਾ ਆਇਆ ਆ ਲੈਂਟਰ ਪਿਆ ਸਾਡਾ ਹੀ ਆ।
ਅੱਛਾ, ਤੁਹਾਡਾ ਹੀ ਆ। ਇਹ ਤਾਂ ਪੂਰਾ ਡੁੱਬਿਆ ਹੀ ਆ ਪਾਣੀ।
ਡੁੱਬਿਆ ਹੀ ਆ।
ਆ ਡੁੱਬਿਆ ਹੀ ਆ ਹੁਣ।
ਮੈਂ ਕਿਹਾ ਸੀ ਮੈਂ ਸਮਾਨ ਸਟਾਉਣਾ, ਪਾਣੀ ਕਢਾ, ਤਾਂ ਮੈਨੂੰ ਮੋਹਰੇ ਕਹਿੰਦਾ ਤੂੰ ਕਿਹੜੀ ਬੋਲਦੀ ਆ?
ਅੱਛਾ ਜੀ।
ਇਹ ਬੋਲਬਾਣੀ ਆ ਉਸ ਸਰਪੰਚ ਦੀ।
ਚਲੋ ਨਹੀਂ, ਇਦਾਂ ਤਾਂ ਨਹੀਂ ਬੋਲਣਾ ਚਾਹੀਦਾ। ਸਰਪੰਚ ਇੱਕ ਮੋਤਬਾਰ ਬੰਦਾ ਹੁੰਦਾ ਆ, ਮੋਤਬਾਰ ਬੰਦੇ ਨੂੰ ਤਾਂ
ਮੈਂ ਕਿਹਾ, ਮੈਂ ਕਹਿੰਦਾ ਤੂੰ ਮੈਂ ਇੱਥੇ ਹੁਣ ਡਾਕਟਰ ਜਿੰਦ ਵਾ ਇੱਕ, ਕਹਿੰਦਾ ਉਹਨੂੰ ਕਹਿ। ਮੈਂ ਕਿਹਾ ਮੈਂ ਉਹਨੂੰ ਕਾਹਤੋਂ ਕਵਾਂ, ਤੁਸੀਂ ਪਿੰਡ ਦੇ ਮੁਖੀ ਆ, ਮੈਂ ਤੁਹਾਨੂੰ ਕਹਿਣਾ ਆ।
ਅੱਛਾ ਜੀ।
ਤਾਂ ਮੇਰੀ ਉਹ ਨਹੀਂ ਸੁਣੀ ਤਾਂ ਫੋਨ ਕੱਟ ਦਿੱਤਾ।
ਠੀਕ ਹੈ ਜੀ।
ਤਾਂ ਮੋਹਰੇ ਉੱਥੇ ਬੰਨਾ ਲਾਇਆ ਆ ਪਰਲੇ ਪਾਸੇ ਪਿੰਡ ਦੇ।
ਆਪਣਾ ਕੀ ਨਾਂ ਆ?
ਤਾਂ ਖੜਾ। ਮੇਰਾ ਨਾਂ ਜਸਵੀਰ ਕੌਰ।
ਜਸਵੀਰ ਕੌਰ।
ਹਾਂਜੀ।
ਤੇ ਜਸਵੀਰ ਕੌਰ ਜੀ, ਤੁਸੀਂ ਹੁਣ ਕੀ ਮੰਗ ਕਰਦੇ ਆ ਪ੍ਰਸ਼ਾਸਨ ਦੇ ਕੋਲੋਂ?
ਇੱਥੋਂ ਇਨਸਾਫ ਚਾਹੁੰਦੇ ਆ ਵੀ ਇਹ ਕੀ ਕੀਤਾ, ਛੱਪੜ ਸਾਫ਼ ਹੋਣਾ ਚਾਹੀਦਾ ਤੇ ਜੋ ਕਿ ਗਲੀਆਂ ਸਾਫ਼ ਹੋਣ ਤਾਂ ਲੰਘਣ ਵਾਲਿਆਂ ਨੂੰ ਵੀ ਹੋਵੇ, ਨਿਆਣੇ ਇੱਥੇ ਬਿਮਾਰ ਹੁੰਦੇ ਆ।
ਇਹ ਜਿਹੜਾ ਛੱਪੜ ਜਿਹੜਾ ਉਧਰ ਆ, ਜਦ ਕਿ ਛੱਪੜ ਇੱਥੇ ਬਣ ਗਿਆ ਆ, ਗਲੀਆਂ ਦਾ ਛੱਪੜ ਬਣ ਗਿਆ।
ਇੱਥੇ ਹੀ ਬਣ ਗਿਆ ਛੱਪੜ।
ਉੱਥੇ ਜਿਹੜਾ ਗੈਪ ਸੀਗਾ, ਗੈਪ ਵੀ ਬੰਦ ਕਰ ਦਿੱਤਾ ਆ ਉਧਰ ਨਿਆਣੇ।
ਕਿਹੜਾ ਗੈਪ ਸੀਗਾ?
ਉਹ ਗੈਪ ਉਧਰ ਸੜਕ ਦੇ ਵਿੱਚ ਆ, ਉਹ ਗੈਪ ਵੀ ਬੰਦ ਕਰ ਦਿੱਤਾ ਆ। ਉਹ ਪਾਣੀ ਹੋਰ ਖੜਾ ਹੋ ਗਿਆ ਸਾਡੇ ਹੁਣ ਇੱਥੇ ਜ਼ਿਆਦਾ।
ਠੀਕ ਹੈ।
ਆਹੋ।
ਹੁਣ ਕੀ ਮੰਗ ਕਰਦੇ ਆ ਤੁਸੀਂ ਇਹ?
ਹੁਣ ਸਾਡਾ ਪਾਣੀ ਦਾ ਕੋਈ ਹੱਲ ਹੋਣਾ ਚਾਹੀਦਾ, ਇਹ ਮਸਲਾ ਹੱਲ ਹੋਣਾ ਚਾਹੀਦਾ। ਸਾਡੇ ਨਿਆਣੇ ਬਿਮਾਰ ਹੋਣ ਡਏ ਆ ਮੱਛਰ ਦੇ ਨਾਲ, ਅਸੀਂ ਆਪ ਬਿਮਾਰ, ਰੋਜ਼ ਦਵਾਈਆਂ ਖਾਂਦੇ ਆ। ਕਿੰਨਾ ਕਿ ਸਾਨੂੰ ਹੁਣ ਨਰਕ 'ਚ ਪਾਇਆ ਆ। ਲੋਕੀ ਤਾਂ ਮਰ ਕੇ ਨਰਕ 'ਚ ਪੈਂਦੇ, ਅਸੀਂ ਜੀਂਦੇ ਪਏ ਆ। ਆ ਵੀ ਅਸੀਂ ਜੀਂਦੇ ਪਏ ਆ।
ਸਰਪੰਚ ਆਪਣੇ ਪਿੰਡ ਦੇ ਸਰਪੰਚ ਨਾਲ ਗੱਲ ਕੀਤੀ ਸੀ ਤੁਸੀਂ?
ਸਰਪੰਚ ਰੋਜ਼ ਦੇਖਦਾ ਹੀ ਆ, ਆਉਂਦਾ ਹੀ ਆ, ਦੇਖਦਾ ਹੀ ਆ, ਉਹਨੂੰ ਅਸੀਂ ਰੋਜ਼ ਕਹਿੰਦੇ ਆ, ਉਹ ਕੀ ਕਰਦਾ ਆ? ਕੁਛ ਵੀ ਨਹੀਂ।
ਜਿੱਦਣ ਪਾਣੀ ਥੋੜਾ ਸੀ ਉਦਣ ਐ ਕਰਕੇ ਲੰਘ ਗਿਆ।
ਆਹੋ।
ਅੱਛਾ ਜੀ।
ਤਾਂ ਮੁੜ ਕੇ ਇੱਥੋਂ ਦੀ ਵੜਿਆ ਨਹੀਂ, ਸਕੂਟਰ ਤੇ ਉਧਰ ਦੀ ਲੰਘਦਾ, ਇਹਨੂੰ ਝਾਕਦਾ ਵੀ ਨਹੀਂ ਉਹ ਵੀ ਤੁਸੀਂ ਇੱਥੇ ਹੈਗੇ ਆ ਜਾਂ ਹੈ ਨਹੀਂ।
ਜਿਹਨੇ ਉਧਰ ਬੰਨੇ ਲਵਾਏ ਆ ਗੈਬ ਮੋਹਰੇ, ਉਹ ਵੀ ਨਹੀਂ ਹੁਣ ਐ ਦੇ ਨਹੀਂ ਲੰਘਦੇ, ਹੁਣ ਇੱਥੋਂ ਐ ਨੂੰ ਹੋ ਜਾਂਦੇ ਆ ਜਿਨ੍ਹਾਂ ਨੇ ਬੰਨੇ ਲਵਾਏ ਆ। ਆਹੋ, ਜੇਸੀਬੀ ਲਿਆਣ ਕੇ ਬੰਨੇ ਲਵਾਤੇ ਆ।
ਮੇਨ ਹੱਲ ਪਾਣੀ ਦਾ ਨਾ, ਜੇ ਉੱਚੀ ਵੀ ਹੋ ਗਈ ਤਾਂ ਛੱਪੜ ਫੇਰ ਉੱਚਾ ਹੋ ਗਿਆ, ਉਹ ਪਾਣੀ ਫੇਰ ਵੀ ਬੈਕ ਇੱਧਰ ਨੂੰ ਹੀ ਵੱਜਣਾ ਆ।
ਠੀਕ ਹੈ ਜੀ।
ਹਨਾ, ਇੱਕ ਤਾਂ ਸੜਕ ਉੱਚੀ ਚਾਹੀਦੀ ਆ, ਮੇਨ ਪਾਣੀ ਦਾ ਨਿਕਾਸ ਚਾਹੀਦਾ ਵੀ ਕਿਸੇ ਪਾਸੇ ਨਿਕਲੇ, ਜਿਹੜਾ ਖੜਾ ਨਾ ਹੋਵੇ ਪਾਣੀ।
ਫੇਰ ਆ ਕੰਧ ਦੇ ਨਾਲ ਦੀ ਐਡਾ ਵੱਡਾ ਨਾਲਾ ਸੀਗਾ।
ਅੱਛਾ ਜੀ।
ਇਹ ਕੱਟ ਕੇ ਐਡੀ ਕੁ ਨਾਲੀ ਬਣਾਤੀ ਆ।
ਉਹ ਕਾਹਦੇ?
ਆਖੇ ਮੈਂ ਪਾਣੀ ਕੱਢਿਆ, ਗਲੀ ਦੀ ਸਫਾਈ ਕੀਤੀ ਆ।
ਪਾਣੀ ਖੜਾ ਹੁੰਦਾ ਸੀ।
ਪਹਿਲੋਂ ਕਦੀ ਨਹੀਂ ਪਾਣੀ ਦੇਖਿਆ ਇਦਾਂ ਖੜਾ ਹੁੰਦਾ। ਪਹਿਲਾਂ ਮੀਂਹ ਵੀ ਆਉਂਦਾ ਸੀ, ਪਾਣੀ ਖੜਾ ਹੁੰਦਾ ਸੀ, ਉਹ ਲੰਘ ਜਾਂਦਾ ਸੀ, ਨਿਕਲ ਜਾਂਦਾ ਸੀ। ਕਦੀ ਆਹ ਹਾਲ ਨਹੀਂ ਕਦੀ ਦੇਖਿਆ।
ਐਡੇ ਐਡੇ ਉੱਚੇ ਬੰਨੇ ਲਵਾਏ ਆ ਵੀ ਨਿਆਣੇ ਬਿਮਾਰ ਹੋਣ। ਸਾਡੀ ਕੁੜੀ ਤਾਂ ਦੇਖੋ ਤਾਂ ਕਿੱਦਾਂ ਬਿਮਾਰ ਹੋਈ ਉਹ ਵਿਚਾਰੀ। ਉਹਨਾਂ ਤਾਂ ਤਰਸ ਵੀ ਨਹੀਂ ਆਉਂਦਾ ਵੀ ਨਿਆਣੇ ਬਿਮਾਰ ਹੋ ਜਾਊਗੇ।
ਖੇਲਦੇ ਹੁਣ ਨਿਆਣਾ ਦੇਖਣ ਨੂੰ ਨਹੀਂ ਮਿਲਦਾ ਇੱਥੇ।
ਦੇਖਣਾ ਸਵਾਹ ਨਿਆਣੇ ਵਿਚਾਰੇ ਇੱਥੋਂ ਸਕੂਲ ਦੇ ਡੇਗ ਡੇਗ ਕੇ ਲੰਘਦੇ, ਸਾਨੂੰ ਇੰਨਾ ਤਰਸ ਆਉਂਦਾ ਆ ਵਿਚਾਰਿਆਂ ਦੇ, ਤੇ ਬੈਗ ਉਹਨਾਂ ਦੇ ਚੱਕੀ ਦੇ ਆ, ਅਸੀਂ ਉਹਨਾਂ ਨੂੰ ਵਿਚਾਰਿਆਂ ਨੂੰ ਖੜੇ ਕਰਕੇ ਤੋਰੀ ਦਾ ਆ।
ਗੁਰਦੁਆਰੇ ਨੂੰ ਬੀਬੀਆਂ ਉਸ ਮਹੱਲੇ ਦੀਆਂ ਆਉਂਦੀਆਂ ਆ।
ਅੱਛਾ ਜੀ।
ਉਹ ਇੱਥੇ ਇੱਕ ਡਿੱਗ ਪਈ।
ਓਹੋ, ਬੜੀ ਮਾੜੀ।
ਡਿੱਗ ਪਈ, ਇੱਟਾਂ ਚੱਕ ਕੇ ਰੱਖੀਆਂ ਤਾਂ ਉਹਨੂੰ ਖੜੀ ਕੀਤਾ ਫੜ ਕੇ, ਤਾਂ ਉਹ ਫੇਰ ਵਾਪਸ ਗਈਆਂ ਗੁਰਦੁਆਰੇ ਨੂੰ ਗਈਆਂ। ਉਦਣ ਦੀਆਂ ਲੰਘੀਆਂ ਨਹੀਂ, ਉੱਪਰ ਉੱਪਰ ਦੀਆਂ ਆਉਂਦੀਆਂ।
ਅਜੇ ਮਤਲਬ ਡਿੱਗ ਕੇ ਸੱਟ ਲੱਗਣ ਦਾ ਵੀ ਖਤਰਾ ਹੈ।
ਖਤਰਾ ਆ।
ਖਤਰਾ ਸਾਰਾ ਤਿਲਕਣ
ਹਰ ਪਾਸਿਓਂ।
ਸਾਡੇ ਘਰ ਮਿਸਤਰੀ ਲੱਗੇ ਸੀ, ਉਹਨਾਂ ਦੇ ਪੈਰ ਗਲ ਗਿਆ, 2 ਦਿਨ ਆਏ ਨਹੀਂ। ਉਹ ਕਹਿੰਦੇ ਭੈਣ ਜੀ ਪਾਣੀ ਕਢਾ ਲਓ ਤਾਂ ਅਸੀਂ ਕੰਮ ਤੇ ਆ ਜਾਵਾਂਗੇ।
ਅੱਛਾ ਜੀ।
ਹੁਣ ਕਹੀਏ ਕਿਹਨੂੰ ਪਾਣੀ।
ਹਾਂਜੀ ਮਾਤਾ ਜੀ, ਤੁਸੀਂ ਕੀ ਨਾਂ ਤੁਹਾਡਾ?
ਸੁਖਵਿੰਦਰ ਕੌਰ।
ਹਾਂਜੀ।
ਮੈਂ ਤਾਂ ਰੋਜ਼ ਆਉਂਦੀ ਜਾਂਦੀ ਚਾਚੀ ਕੇ, ਪਾਣੀ ਵਿੱਚ ਦੀ ਜਾਣਾ ਰੋਜ਼ ਹੀ।
ਅੱਛਾ, ਤੁਹਾਡਾ ਲਾਂਘਾ ਇੱਧਰ ਦੀ ਆ?
ਹਾਂਜੀ, ਮੇਰੇ ਇੱਧਰ ਦੀ ਆ ਲਾਂਘਾ ਇਹਨਾਂ ਦਾ।
ਆਹ ਦੇਖ ਲਓ, ਆਹੀ ਗੰਦੇ ਪਾਣੀ
ਤੁਸੀਂ ਕੀ ਮੰਗ ਕੀ ਤੁਹਾਡੀ ਸਰਕਾਰ?
ਬਸ ਇਹ ਹੀ ਆ, ਸਰਕਾਰ ਸਫਾਈ ਹੋਵੇ ਪਿੰਡ 'ਚ, ਹੋਰ ਕੀ, ਸਫਾਈ ਹੋਣੀ ਚਾਹੀਦੀ ਆ।
ਓਕੇ ਜੀ। ਅੱਛਾ ਜੀ, ਆ ਤੁਸੀਂ ਪਾਣੀ 'ਚ ਕਾਹਦੇ ਬੈਠੇ ਆ?
ਪਾਣੀ 'ਚ ਬੈਠੇ, ਪਾਣੀ ਨਿਕਲਦਾ ਨਹੀਂ ਕਿਸੇ ਬੰਨੇ। ਪਾਣੀ ਆ, ਪਿੰਡ ਵੀ ਔਖਾ ਆ, ਅਸੀਂ ਵੀ ਔਖੇ ਆ। ਬਿਮਾਰ ਹੋ ਗਿਆ ਸਾਰਾ ਮਹੱਲਾ ਹੀ ਬਿਮਾਰ ਹੋ ਗਿਆ।
ਕੀ ਨਾਂ ਹੈ ਆਪਣਾ?
ਮਹਿੰਦਰਪਾਲ।
ਠੀਕ ਹੈ ਜੀ। ਤੇ ਇਹ ਤੁਸੀਂ ਆਪਣੇ ਪਿੰਡ ਦੇ ਸਰਪੰਚ ਨਾਲ ਨਹੀਂ ਗੱਲ ਕੀਤੀ?
ਸਰਪੰਚ ਨਾਲ ਕੀ ਕਰੀਏ, ਆਹ ਝਾੜੂ ਵਾਲੇ ਆਏ ਸੀਗੇ, ਜੇਸੀਬੀ ਨਾਲ ਬੰਨ ਲਵਾ ਗਏ।
ਉਹਨਾਂ ਫਰਕ ਪਿਆ?
ਫਰਕ ਕਾਹਨਾ ਪੈਣਾ ਸੀਗਾ, ਉਹ ਤਾਂ ਅੱਗੇ ਆ ਪਾਣੀ ਤਾਂ ਹੈਗਾ ਖੜਾ, ਅੱਗੇ ਨਿਕਲਦਾ ਸੀਗਾ, ਹੁਣ ਜੇਸੀਬੀ ਨਾਲ ਬੰਨ ਲਾ ਕੇ ਚਲੇ ਗਿਆ, ਹੁਣ ਨਹੀਂ ਨਿਕਲਦਾ ਪਾਣੀ ਕਿਸੇ ਬੰਨੇ।
ਅੱਛਾ, ਕਿਸੇ ਬੰਨੇ ਨਹੀਂ ਨਿਕਲਦਾ। ਤੁਸੀਂ ਕਿਹਾ ਨਹੀਂ ਕਿ ਇਹ ਬੰਨ ਜਿਹੜਾ ਲਾਇਆ ਤੁਸੀਂ ਤੋੜੋ ਇਹਨੂੰ?
ਤੋੜ ਕਿਸੇ ਨੇ ਕਿਹਾ ਸਾਨੂੰ।
ਅੱਛਾ ਜੀ।
ਕਿਸੇ ਨੇ ਕਿਹਾ ਵੀ ਬੰਨ ਤੋੜੋ।
ਠੀਕ ਹੈ ਜੀ। ਕੀ ਮੰਗ ਕਰਦੇ ਆ ਤੁਸੀਂ?
ਨਾ ਤੋੜ, ਮੰਗ ਕਰਦੇ ਪਾਣੀ ਦਾ ਮਸਲਾ ਹੁਣ ਹੱਲ ਹੋਣਾ ਚਾਹੀਦਾ, ਪਾਣੀ ਨਿਕਲਣਾ ਚਾਹੀਦਾ ਕਿਸੇ ਬੰਨੇ।
ਠੀਕ ਹੈ। ਆਪਾਂ ਇਸ ਪਿੰਡ ਦੇ ਸਰਪੰਚ ਸਾਹਿਬ ਨਾਲ ਵੀ ਗੱਲ ਕਰਦੇ ਆ। ਹਾਂਜੀ ਸਰਪੰਚ ਸਾਹਿਬ, ਦਾ ਮੰਗ ਆ ਕਿ ਜਿਹੜਾ ਪਾਣੀ ਇੱਥੇ ਕਿੰਨੇ ਚਿਰ ਦਾ ਖੜਾ ਆ, ਉਹ ਕਹਿੰਦੇ ਕਿ ਮਤਲਬ ਕਿ ਇਹ ਪਾਣੀ ਜਿਹੜਾ ਆ ਸਾਫ਼ ਕਰਵਾਇਆ ਜਾਵੇ ਤੇ ਕਢਾਇਆ ਜਾਵੇ ਕਿਸੇ ਪਾਸੇ ਨੂੰ।
ਇਹ ਸਰ ਕੋਈ ਸ਼ਰਾਰਤੀ ਪਿੰਡ ਦੇ ਬੰਦਿਆਂ ਨੇ ਜੇਸੀਬੀ ਮੰਗਾ ਕੇ ਮੋਹਲੇ ਬੰਨੇ ਬੰਨ ਲਵਾਇਆ।
ਅੱਛਾ ਜੀ।
ਪਹਿਲਾਂ ਕਦੀ ਬੰਨ ਨਹੀਂ ਸੀ ਉੱਥੇ ਲੱਗਾ।
ਅੱਛਾ ਜੀ, ਇੱਧਰ ਨੂੰ ਆ ਜਾਓ। ਅੱਛਾ ਜੀ।
ਉਹ ਜਦੋਂ ਦਾ ਉੱਥੇ ਗੈਪ ਹੈਗਾ ਆ, ਜਦੋਂ ਦਾ ਇਹ ਬੰਨ ਲਾਇਆ ਤਾਂ ਇਹ ਪਾਣੀ ਨਿਕਲਣ ਨੂੰ ਕੋਈ ਅੱਗੇ ਸਾਧਨ ਨਹੀਂਗਾ।
ਠੀਕ ਹੈ। ਕੀ ਨਾਂ ਆ ਸਰਪੰਚ ਸਾਹਿਬ ਆਪਣਾ?
ਬੰਨ ਬੰਨ।
ਨਹੀਂ, ਤੁਹਾਡਾ ਨਾਮ ਕੀ ਆ?
ਮੇਰਾ ਸਰਵਣ ਸਿੰਘ ਹੈ ਜੀ।
ਸਰਵਣ ਸਿੰਘ ਆ, ਠੀਕ ਆ। ਕਿੰਨੇ ਚਿਰ ਤੋਂ ਤੁਸੀਂ ਸਰਪੰਚ ਆ ਇਸ ਪਿੰਡ ਦੇ?
5 ਸਾਲ ਹੋ ਗਏ ਜੀ।
ਠੀਕ ਹੈ। ਜਿਨ੍ਹਾਂ ਨੇ ਬੰਨ ਲਾਇਆ ਸੀਗਾ ਤੇ ਉਹਨਾਂ ਨੇ ਤਾਂ ਤੁਹਾਡੀ ਪੰਚਾਇਤ ਤੋਂ ਪਰਮਿਸ਼ਨ ਨਹੀਂ ਲਈ?
ਨਹੀਂ ਲਈ ਜੀ, ਕੁਝ ਨਹੀਂ ਲਿਆ, ਨਾ ਪੁੱਛਿਆ। ਉਹਨਾਂ ਨੇ ਲਿਆ ਕੇ ਉੱਥੇ ਜੇਸੀਬੀ ਖੜੀ ਕਰਤੀ। ਜੇਸੀਬੀ ਖੜੀ ਕਰਕੇ ਕਹਿੰਦੇ ਵੀ ਅਸੀਂ ਤਾਂ ਛੱਪੜ ਡੂੰਘਾ ਕਰਾਉਣਾ।
ਅੱਛਾ ਜੀ।
ਤਾਂ ਤੁਸੀਂ ਇਹ ਗੱਲ ਦੱਸੋ ਵੀ ਛੱਪੜ ਦੇ ਵਿੱਚੋਂ ਕਿੱਦਾਂ ਡੂੰਘਾ ਹੋ ਸਕਦਾ ਆ? ਪਾਣੀ ਤਾਂ ਇੰਨਾ ਇੰਨਾ, ਤੇ ਪਾਣੀ ਵਿੱਚੋਂ ਛੱਪੜ ਕਿੱਦਾਂ ਡੂੰਘਾ ਹੋ ਜਾਂਦਾ?
ਤੁਸੀਂ ਫਿਰ ਆਪਣੇ ਵੱਲੋਂ ਪੰਚਾਇਤ ਦੇ ਤੌਰ ਤੇ ਉਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਈ? ਤੁਹਾਡੀ ਬਿਨਾਂ ਪਰਮਿਸ਼ਨ ਤੋਂ ਉਹਨਾਂ ਨੇ ਬੰਨ ਲਾ ਦਿੱਤਾ।
ਕਾਨੂੰਨੀ ਕਾਰਵਾਈ ਅਸੀਂ ਤਾਂ ਉਹਨਾਂ ਨੂੰ ਕਿਹਾ ਵੀ ਇਹ ਕੰਮ ਗਲਤ ਹੋਇਆ, ਨਹੀਂ ਹੋਣਾ ਚਾਹੀਦਾ ਸੀਗਾ।
ਕਿਹੜੇ ਬੰਦੇ ਸੀਗੇ?
ਮੈਂ ਨਾਂ ਨਹੀਂ ਲੈਣਾ, ਲੋਕਾਂ ਨੂੰ ਸਾਰਿਆਂ ਨੂੰ ਹੀ ਪਤਾ ਆ।
ਅੱਛਾ ਜੀ। ਅੱਛਾ, ਤੁਹਾਡੇ ਬਿਨਾਂ
ਸਾਰੇ ਇੱਕ ਬੰਦੇ ਨੂੰ ਪਤਾ ਵੀ ਕਿਹਨਾਂ ਨੇ ਜੇਸੀਬੀ ਮੰਗਾਈ ਆ ਤੇ ਕਿਹੜੇ ਕਹਿੰਦੇ ਵੀ ਅਸੀਂ ਉਹ ਛੱਪੜ ਡੂੰਘਾ ਕਰਾਉਣਾ।
ਅੱਛਾ, ਜਦੋਂ ਬੰਨ ਲਾਇਆ ਉਸ ਤੋਂ ਬਾਅਦ ਹੀ ਇਹ ਹਾਲ ਬਣਿਆ ਲੋਕਾਂ
ਉਸ ਤੋਂ ਬਾਅਦ ਇਹੋ ਹਾਲ ਬਣਿਆ। ਪਹਿਲਾਂ ਪਾਣੀ ਨਿਕਲਦਾ ਵੀ ਤਾਂ ਖੇਤਾਂ 'ਚ ਵੀ ਪਾਉਂਦੇ ਸੀਗੇ।
ਠੀਕ ਆ। ਤੇ ਤੁਸੀਂ ਉਹਨਾਂ ਦੇ ਕਾਨੂੰਨੀ ਕਾਰਵਾਈ ਕਰਾਓ ਜਿਹੜਾ ਇਦਾਂ ਬਿਨਾਂ ਤੁਹਾਡੇ ਤੋਂ ਪੁੱਛੇ ਤੋਂ, ਬਿਨਾਂ ਪੰਚਾਇਤ ਤੋਂ ਕਰਦੇ ਆ।
ਦੇਖੋ, ਹੁਣ ਜਿਹੜੀ ਪੰਚਾਇਤ ਆ ਉਹ ਭੰਗ ਹੋ ਚੁੱਕੀਆਂ ਆ।
ਹਾਂਜੀ।
ਹੁਣ ਤਾਂ ਪੰਚਾਇਤਾਂ ਕੁਝ ਕਰ ਹੀ ਨਹੀਂ ਸਕਦੀਆਂ।
ਹਾਂਜੀ ਹਾਂਜੀ।
ਫੇਰ ਵੀ ਮੈਂ ਤਾਂ ਅੱਜ ਦੋ ਤਿੰਨਾਂ ਨੂੰ ਕਿਹਾ ਵੀ ਅਸੀਂ ਕਿਸੇ ਤਰੀਕੇ ਨਾਲ ਇਹਨੂੰ ਪਾਣੀ ਕੱਢੀਏ। ਹੁਣੇ ਮੈਂ ਕਿਹਾ ਜੇ ਗੁਰਜਪਾਲ ਆ ਇੱਥੇ ਸਾਡਾ, ਉਹਨੂੰ ਮੈਂ ਕਿਹਾ ਵੀ ਇੱਕ ਵਾਰੀ ਕਿਸੇ ਤਰੀਕੇ ਨਾਲ ਸਾਡਾ ਪਾਣੀ ਆ, ਉਹਦਾ ਵਾਕਰ ਬੋਰਡ ਦੀ ਜਗ੍ਹਾ ਆ। ਉਹ ਕਹਿੰਦਾ ਵੀ ਕੱਲ੍ਹ ਨੂੰ ਜਾਂ ਮੈਂ ਕੱਲ੍ਹ ਨੂੰ ਕੋਸ਼ਿਸ਼ ਕਰ ਰਿਹਾ ਆ ਤੇ ਕੱਲ੍ਹ ਨੂੰ ਅੱਗੇ ਵਾਂਗੂ ਕਹਿੰਦਾ ਜਨਰੇਟਰ ਲਿਆ ਕੇ ਤਾਂ ਥੋੜਾ ਬਹੁਤ ਪਾਣੀ ਆਪਣੇ ਉਹ ਕਹਿੰਦਾ ਮੈਂ ਫੇਰ ਖੇਤ 'ਚ ਪਾਉਣਾ।
ਅੱਛਾ ਜੀ।
ਪਹਿਲਾਂ ਜਿਹੜਾ ਸੀਗਾ ਉਹ ਤੁਹਾਨੂੰ ਪਤਾ ਵੀ ਕੋਈ ਸੀਜ਼ਨ ਨਹੀਂ ਸੀਗਾ ਹੁਣ ਪਾਣੀ ਚੱਕਣ ਦਾ।
ਹੂੰ ਹੂੰ।
ਕਣਕਾਂ ਦੇ ਪੱਕੀਆਂ ਸੀਗੀਆਂ, ਉਦੋਂ ਕਿਸੇ ਨੇ ਚੁੱਕਿਆ ਨਹੀਂ।
ਘਰਾਂ ਨੂੰ ਹੀ ਤੁਰ ਪਿਆ ਆ ਪਾਣੀ ਹੁਣ ਤਾਂ ਉਧਰ ਬੰਦ ਕੀਤਾ ਆ ਤਾਂ ਸਾਡੇ
ਚਲੋ ਤੁਸੀਂ ਫਿਰ ਵੀ ਪਿੰਡ ਦੇ ਪਹਿਲਾਂ ਵੀ ਸਰਪੰਚ ਰਹੇ ਆ, ਹੁਣ ਸਾਬਕਾ ਸਰਪੰਚ ਆ, ਤੇ ਹੁਣ ਤੁਸੀਂ ਇਹਨਾਂ ਦਾ ਮਸਲਾ ਹੱਲ ਕਰਨ ਲਈ ਮੋਤਬਾਰ ਬੰਦੇ ਦਾ ਤਾਂ ਚਲੋ ਫਰਜ਼ ਹੀ ਬਣਦਾ ਆ।
ਦੇਖੋ, ਮੈਂ ਅੱਜ ਸਾਰਾ ਦਿਨ, ਮੈਨੂੰ ਬਾਬਾ ਜੀ ਦੀ ਫੈਮਿਲੀ ਨੇ ਵੀ ਬੁਲਾਇਆ ਸੀ ਇਹ ਪਾਣੀ ਵਾਸਤੇ, ਉਹਨਾਂ ਕੋਲ ਵੀ ਮੈਂ ਜਾ ਕੇ ਆਇਆ।
ਅੱਛਾ ਜੀ।
ਫੇਰ ਮੈਂ ਤਿੰਨਾਂ ਚੌਹਾਂ ਜਿਹੜੇ ਪਾਣੀ ਚੁੱਕਦੇ ਸੀ ਪਹਿਲਾਂ, ਉਹਨਾਂ ਨਾਲ ਵੀ ਕੀਤੀ ਗੱਲ ਕਿ ਉਹ ਝੋਨੇ ਦਾ ਹੁਣ ਸੀਜ਼ਨ ਵਾ, ਸਾਰੇ ਕੰਮਾਂ 'ਚ ਫਸੇ ਹੋ ਆ।
ਤਾਂ ਉਹ ਕਹਿੰਦੇ ਵੀ ਇੱਕ ਅੱਧਾ ਸਾਨੂੰ ਦਿਨ ਦਿਓ ਤੇ ਅਸੀਂ ਕਿਸੇ ਤਰੀਕੇ ਨਾਲ ਚੱਕਦੇ ਹਾਂ ਪਾਣੀ।
ਠੀਕ ਹੈ ਜੀ, ਮਤਲਬ ਹੱਲ ਹੋ ਜਾਊਗਾ ਨਾ?
ਇਹ ਦੇਖੋ, ਇੱਕ ਦੋ ਦਿਨ ਤਾਂ ਹੁਣ ਲੱਗਣੇ ਆ।
ਤੇ ਜਿਹੜਾ ਉਹ ਬੰਨ ਬਣਾਇਆ, ਉਹਦਾ ਕੀ ਹੱਲ ਕਰੋਗੇ ਤੁਸੀਂ?
ਦੇਖੋ, ਜਿਹੜਾ ਬੰਨ ਆ ਜੀ, ਉਹ ਬੰਨ ਮੇਰਾ ਅੱਜ ਇਰਾਦਾ ਸੀ ਵੀ ਮੈਂ ਉੱਥੇ ਜਾ ਕੇ ਆਉਂਗਾ ਐਮਐਲਏ ਸਾਹਿਬ ਕੋ, ਤਾਂ ਉਹ ਜਿੱਦਾਂ ਬੰਨ ਲਵਾਇਆ ਉਹਨੂੰ ਖੋਲਿਆ ਜਾਵੇ।
ਹਾਂਜੀ, ਠੀਕ ਹੈ ਜੀ।
ਨਹੀਂ ਤਾਂ ਮੈਂ ਇਹ ਵੀ ਸੋਚਿਆ ਵੀ ਮੈਂ ਪੰਜ ਸੱਤ ਬੰਦੇ ਲੈ ਕੇ ਉੱਥੇ ਜਾਊਂਗਾ ਵੀ ਦੇਖੋ, ਕਦੀ ਉੱਥੇ ਬੰਨ ਨਹੀਂ ਲੱਗਾ ਇੰਨਾ ਵੱਡਾ।
ਅੱਛਾ ਜੀ।
ਜਿੰਨਾ ਹੁਣ ਬੰਨ ਉੱਥੇ ਲਾਤਾ। ਉਹ ਤਾਂ ਜੇਸੀਬੀ ਲਿਆਵਾਂਗੇ ਤਾਂ ਬੰਨ ਖੁੱਲਣਾ।
ਹੂੰ ਹੂੰ
ਕਈਆਂ ਨਾਲ ਨਹੀਂ ਉਹ ਬੰਨ ਖੁੱਲਣ ਵਾਲੀ ਹਾਲਤ।
ਠੀਕ ਹੈ ਜੀ।
ਮੈਂ ਤਾਂ ਜੇ ਜਿਹੜੇ ਮੈਨੇ ਨਾ ਜਿਹਨਾਂ ਜਿਹਨਾਂ ਬੰਦਿਆਂ ਨੂੰ ਅੱਜ ਕਿਹਾ, ਉਹ ਮੈਂ ਮੂੰਹ ਤੇ ਕਰਾਨਾ ਵੀ ਦੇਖੋ ਸਾਡਾ ਆਇਆ ਕਿ ਨਹੀਂ ਸਰਪੰਚ ਸਾਡੇ ਕੋਲ ਅੱਜ।
ਹੂੰ ਹੂੰ ਮਤਲਬ ਤੁਸੀਂ ਆਪਣੇ ਆਪਣੇ ਵੱਲੋਂ ਪੂਰੀ ਕੋਸ਼ਿਸ਼
ਕੋਸ਼ਿਸ਼ ਕਰ ਰਹੇ ਹਾਂ। ਦੂਸਰਾ ਦੇਖੋ, ਜੇ ਮੈਂ ਐਥਲੇ ਕੋਲੋਂ ਪੈਸੇ ਲਾ ਕੇ ਤਾਂ ਕਰ ਸਕਦਾ, ਪਰ ਜਿਹੜਾ ਪੰਚਾਇਤਾਂ ਭੰਗ ਹੋਈਆਂ ਆ, ਪੰਚਾਇਤਾਂ ਦਾ ਪੈਸਾ ਨਹੀਂ ਅਸੀਂ ਖਰਚ ਸਕਦੇ ਤਾਂ।
ਹਾਂ, ਉਹ ਤਾਂ ਤੁਸੀਂ ਨਹੀਂ ਖਰਚ ਸਕਦੇ, ਹਾਂਜੀ।
ਤਾਂ ਇਹ ਆਪਣੀ ਮੇਰੀ ਤਾਂ ਇਹ ਕੋਸ਼ਿਸ਼ ਆ ਵੀ ਮੈਂ ਹੁਣੇ ਹੀ ਗੁਰਜਪਾਲ ਨਾਲ ਵੀ ਗੱਲ ਕਰਕੇ ਆਇਆ, ਉਹ ਕਹਿੰਦਾ ਵੀ ਅੱਜ ਮੈਂ ਕੱਦੂ ਕਰਦਾ ਆ ਤੇ ਕੱਲ ਨੂੰ ਮੈਂ ਜਨਰੇਟਰ ਅੱਗੇ ਵਾਂਗੂ ਲਿਆ ਕੇ।
ਇੱਕ ਦੋ ਦਿਨਾਂ 'ਚ ਹੱਲ ਹੋ ਸਕਦਾ?
ਹੋ ਸਕਦਾ ਜੀ, ਹੋ
ਸਕਦਾ। ਅਗਾਂਹ ਬਰਸਾਤਾਂ ਵੀ ਆਉਣ।
ਬਰਸਾਤਾਂ ਤਾਂ ਉਹ ਬੰਨ ਸਾਨੂੰ ਖੋਲਣਾ ਪੈਣਾ। ਬੰਨ ਜਿੰਨਾ ਚਿਰ ਅਸੀਂ ਖੋਲਦੇ ਨਹੀਂ।
ਪਾਣੀ ਕਿੱਧਰ ਨਿਕਲਦਾ ਉੱਥੋਂ ਬੰਨ?
ਇਹ ਦੇਖੋ, ਜਿਹੜਾ ਮੀਂਹ ਦਾ ਪਾਣੀ ਉਹਨੂੰ ਤਾਂ ਕੋਈ ਰੋਕ ਨਹੀਂ ਸਕਦਾ। ਉੱਥੇ ਗੈਪ ਬਣਿਆ ਸੀ ਪਹਿਲਾਂ, ਤਾਂ ਉਹ ਹੁਣ ਉੱਥੋਂ ਗੈਪ ਦੇ ਓਲੇ ਬੰਨੇ ਹੋਏ ਨਹੀਂ ਬੰਨ ਲਾਤਾ।
ਓਕੇ ਜੀ।
ਤਾਂ ਉਹ ਜਿਹੜਾ ਮੀਂਹ ਦਾ ਪਾਣੀ ਆ ਜਾਂ ਇਹ ਵੀ ਜਿਹੜਾ ਥੋੜਾ ਬਹੁਤ ਸੀਗਾ, ਉੱਥੋਂ ਪਾਣੀ ਨਿਕਲਦਾ ਸੀਗਾ।
ਨਿਕਲਦਾ ਸੀਗਾ, ਮਤਲਬ ਓਵਰਫਲੋ ਪਾਣੀ ਉੱਧਰ ਉਹੀ ਓਵਰਫਲੋ ਪਾਣੀ ਹੁਣ ਆਹ ਸੜਕਾਂ ਤੇ ਆ ਗਿਆ।
ਉੱਧਰ ਜਾਂਦਾ ਸੀ ਜੀ। ਉਹ ਸੜਕਾਂ ਤੇ ਆ ਗਿਆ।
ਇਹ ਪ੍ਰੋਬਲਮ ਆ ਮੇਨ।
ਹਾਂਜੀ, ਇਹ ਆ ਜੀ।
ਝੋਨਿਆਂ ਦਾ ਪਾਣੀ ਜਿਹੜਾ ਹੁਣ ਝੋਨਿਆਂ ਨੂੰ ਲਾ ਲੈਣਾ, ਠੀਕ ਆ, ਜਦੋਂ
ਹਾਂ, ਬਸ।
ਜਦੋਂ ਮੀਂਹ ਪੈ ਕੇ ਫੇਰ ਇਹੀ ਹਾਲ
ਹੋ ਜਾਣਾ।
ਬਸ।
ਇਹ ਸੜਕ ਹੀ ਸਾਡੀ ਉੱਚੀ ਹੋਣੀ ਚਾਹੀਦੀ ਆ।
ਅੱਛਾ ਸਰਪੰਚ ਸਾਹਿਬ, ਇੱਕ ਇਹਨਾਂ ਦੀ ਇਹ ਮੰਗ ਸੀਗਾ ਕਿ ਜਦੋਂ ਵੀ ਕੋਈ ਵੀ ਨਵੀਂ ਪੰਚਾਇਤ ਬਣਦੀ, ਚਲੋ ਚਾਹੇ ਤੁਹਾਡੇ ਕੋਲ ਕਮਾਨ ਆਉਂਦੀ ਆ, ਤੇ ਤੁਸੀਂ ਆਹ ਸੜਕ ਇਹ ਕਹਿੰਦੇ ਸੀ ਕਿ 3-4 ਫੁੱਟ ਉੱਚੀ ਹੋ ਜਾਵੇ ਤਾਂ ਫਿਰ ਤਾਂ ਕੋਈ ਦਿੱਕਤ ਨਹੀਂ ਆਉਣੀ।
ਦੇਖੋ, ਇਹ ਜਿਹੜੀ ਸੜਕ ਉੱਚੀ ਤਾਂ ਹੋ ਸਕਦੀ ਆ, ਹਰ ਇੱਕ ਕੰਮ ਦਾ ਮਸਲਾ ਹੱਲ ਹੋ ਸਕਦਾ ਵਾ। ਅਗਲਾ ਜੇ ਇੱਥੋਂ ਮੋਹਰਲਾ ਬੰਨਾ ਅਸੀਂ ਉੱਚਾ ਕਰ ਦਈਏ ਤਾਂ ਫਿਰ ਪਿੱਛੇ ਡੱਕ ਲੱਗ ਜਾਣੀ ਆ। ਆਉਣਾ ਤਾਂ ਲੈਵਲ ਦੇ ਵਿੱਚ ਹੀ ਆ ਨਾ।
ਪਿੱਛੇ ਸਾਰੀ ਉੱਚੀ ਆ ਹੁਣ।
ਪਿੱਛੋਂ ਸਾਰੀ ਉੱਚੀ ਆ।
ਤੇ ਤੁਸੀਂ ਕੁਛ ਇਹਦਾ ਉਪਰਾਲਾ ਕਰ ਸਕਦੇ ਸਰਕਾਰ ਨੂੰ ਕਹਿ ਕੇ ਪੂਰੇ ਪਿੰਡ ਦਾ ਜਿਹੜਾ ਲੈਵਲ ਨੀਵਾਂ ਆ ਉਹ?
ਇਹ ਬਸ ਇੰਨਾ ਹੀ ਰਹਿ ਗਿਆ, ਬਾਕੀ ਸਾਰਾ ਹੋ ਗਿਆ ਪਿੰਡ ਦਾ, ਬਹੁਤ ਵਧੀਆ ਕੰਮ ਆਹ ਇੰਨਾ ਕੁ ਰਹਿ ਗਿਆ ਬਸ।
ਇੱਧਰਲਾ ਇਲਾਕਾ ਰਹਿ ਗਿਆ।
ਇਹ ਸਿਰਫ ਇਹ ਜਦੇ ਪਹਿਲਾਂ ਇਹ ਸਰ ਪਤਾ ਕਿੱਦਾਂ ਸੀ ਜੀ, ਇਹ ਬਣੀ ਨੂੰ ਥੋੜਾ ਟਾਈਮ ਹੋਇਆ ਸੀਗਾ।
ਫਿਰ ਜਦੋਂ ਉਹ ਕਰਾਇਆ ਸੀ ਨਾਲ
ਇਹ ਜਿੰਨੀ ਉਹ ਉੱਥੇ ਤੱਕ ਬਣੀ, ਇਹ ਰਿਪੇਅਰ ਦੇ ਵਿੱਚ ਪਾਈ ਸੀਗੀ।
ਠੀਕ ਹੈ।
ਇਹ ਰਿਪੇਅਰ ਦੇ ਵਿੱਚ ਪੈਣੀ ਸੀ ਤਾਂ ਜਿੰਨੀ ਹੋਈ ਸੀ ਉਹ ਮਨਜ਼ੂਰ ਉਨੀ ਉਹਨਾਂ ਨੇ ਬਣਾਤੀ।
ਨਹੀਂ, ਜਿੱਦਾਂ ਬਾਕੀ ਮਨਜ਼ੂਰ ਹੋ ਗਈ ਤੇ ਤੁਸੀਂ ਇਹ ਵੀ
ਇਹ ਮਨਜ਼ੂਰ ਹੋਈ ਸੀਗੀ।
ਹੋਈ ਸੀਗੀ।
ਇਹ ਹੋਈ ਸੀ ਰਿਪੇਅਰ 'ਚ।
ਜਾਂ ਇਹ ਤਾਂ ਉੱਚੀ ਚਾਹੀਦੀ ਸੀਗੀ।
ਉੱਚੀ ਇਦਾਂ ਥੋੜਾ ਸਰ, ਆਪਣੀ ਮਰਜ਼ੀ ਨਾਲ ਨਹੀਂ ਕਰ ਸਕਦਾ ਕੋਈ ਵੀ।
ਅੱਛਾ।
ਕੋਈ ਉਹਦਾ ਲੈਵਲ ਹੁੰਦਾ, ਕੋਈ ਵੀ ਚੀਜ਼ ਆ ਉਹਨੂੰ ਉੱਚੀ ਕਰਨਾ, ਉਹਦਾ ਪਹਿਲਾਂ ਮਨਜ਼ੂਰੀ ਕਿੱਥੇ ਤੱਕ ਗਵਰਨਮੈਂਟ ਕਰਦੀ ਆ। ਜੇ ਆਪਾਂ ਜ਼ਿਆਦਾ ਕਰ ਦਈਏ ਤਾਂ ਫਿਰ ਦੂਦਾਂ ਵੀ ਘਰਾਂ ਦੇ ਲੋਕਾਂ ਦੇ ਵਿੱਚ ਪਾਣੀ ਵੜਦਾ। ਆਪਣੀ ਮਰਜ਼ੀ ਨਾਲ ਨਹੀਂ ਕੋਈ ਵੀ ਪੰਚਾਇਤ ਕੰਮ ਕਰ ਸਕਦੀ।
ਠੀਕ ਹੈ ਜੀ।
ਠੀਕ ਹੈ ਨਾ?
ਮਤਲਬ ਤੁਹਾਡਾ ਕਹਿਣ ਦਾ ਭਾਵ ਆ ਕਿ ਹੁਣ ਤੁਸੀਂ ਇਹ ਜਿਹੜਾ ਬੰਨ ਕਿਸੇ ਨੇ ਲਵਾਇਆ ਆ, ਉਹ ਤੁਸੀਂ ਤੁੜਵਾ ਦਿਓਗੇ?
ਤੁੜਵਾਉਣਾ ਪੈਣਾ ਜੀ ਉਹਦਾ।
ਤੁੜਾ ਕੇ
ਜਿੰਨਾ ਚਿਰ ਅਸੀਂ ਉਹ ਟੁੱਟਦਾ ਨਹੀਂਗਾ, ਉਨਾ ਚਿਰ ਇਹਨਾਂ ਘਰਾਂ ਦਾ ਮਸਲਾ ਨਹੀਂ।
ਪਾਣੀ ਫੇਰ ਮਤਲਬ ਨਿਕਲ ਜਾਊਗਾ ਇੱਕ ਦੋ ਦਿਨਾਂ ਦੇ ਵਿੱਚ।
ਨਿਕਲ ਜਾਊਗਾ, ਨਿਕਲ।
ਠੀਕ ਆ ਜੀ, ਬਹੁਤ ਧੰਨਵਾਦ ਸਰਪੰਚ ਸਾਹਿਬ ਤੁਹਾਡਾ।
ਓਕੇ ਜੀ।